ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੂੜੀ ਖਤਮ ਹੋ ਗਈ ਸੀ ਤਾਂ ਪਰਾਲੀ ਲੈਣ ਚੱਲਾ ਸੀਗਾ ਤੇ ਰਾਹ ਦੇ ਵਿੱਚ ਤਕਰੀਬਨ ਆਹ ਦੇਖੋ ਸੱਪ ਦੀ ਕੰਜ ਪੂਰੀ ਦੀ ਪੂਰੀ ਐਨ, ਥੋੜੀ ਵੀ ਘੱਟ ਨਹੀਂ ਹੈਗੀ, ਐਨ ਜਾਣੀ ਕਿ ਸਿਰੇ ਤੋਂ ਲੈ ਕੇ ਪੂਛ ਤੋਂ ਲੈ ਕੇ ਤਾਂ ਮੂੰਹ ਵੀ ਐਨ ਬਣਿਆ ਹੈ ਸੱਪ ਦਾ। ਇਹ ਅੱਜ ਕੱਲ੍ਹ ਦੇ ਵਿੱਚ ਇਹ ਲਾਈ ਆ। ਦੇਖੋ ਕਿੱਡਾ ਲੰਬਾ ਸੱਪ ਆ, ਜ਼ਿਆਦਾ ਤੋਂ ਜ਼ਿਆਦਾ ਸੱਤ ਅੱਠ ਫੁੱਟ ਦਾ ਤਾਂ ਹੈਗਾ ਹੀ ਆ। ਤੇ ਛੋਟੇ ਹੁੰਦੇ ਕਦੇ ਲੱਭ ਜਾਂਦੀ ਹੁੰਦੀ ਸੀਗੀ ਤਾਂ ਘਰੇ ਰੱਖਦੇ ਹੁੰਦੇ ਸੀਗੇ ਇਹਨੂੰ, ਟੇਪ ਲਾ ਕੇ ਕੰਧ ਦੇ ਨਾਲ ਚੰਬੇੜ ਦਿੰਦੇ ਸੀਗੇ। ਦੇਖਦੇ ਆ ਹੁਣ ਇਹਨੂੰ ਲੈ ਕੇ ਜਾਂਦੇ ਆ ਘਰੇ, ਦਿਖਾਣੇ ਆ ਜਿੱਦਾਂ ਘਰਦਿਆਂ ਨੇ ਨਹੀਂ ਦੇਖੀ ਹੋਣੀ, ਨਿਆਣਿਆਂ ਨੇ। ਐਨ ਪੂਰੀ ਦੀ ਪੂਰੀ ਐਨ ਸੱਪ ਦੀ ਕੰਜ। ਕਈ ਲੋਕ ਵਹਿਮ ਵੀ ਕਰਦੇ ਹੋਣੇ ਇਹਦੇ ਵਿੱਚ ਚੱਕਣੀ ਨਹੀਂ ਚਾਹੀਦੀ ਜਾਂ ਕਿੱਦਾਂ, ਪਰ ਦੇਖੋ ਘਰੇ ਲੈ ਕੇ ਜਾਂਦੇ ਆ ਇਹਨੂੰ, ਵਿੱਚ ਰੱਖ ਲਈਏ ਦੋਸਤੋ ਟਰੰਕ ਦੇ ਵਿੱਚ ਮੋਟਰਸਾਈਕਲ ਦੀ। ਚਲੋ ਘਰੇ ਲੈ ਕੇ ਚੱਲਦੇ ਇਹਨੂੰ।
ਕੰਜ ਚੁੱਕੀ ਸੀ ਨਾ ਉੱਥੋਂ ਖੇਤਾਂ 'ਚ ਮਿਲੀ ਸੀਗੀ ਆਪਾਂ ਨੂੰ, ਉਹਨੂੰ ਮੈਂ ਦੋਨੇ ਪਾਸੇ ਨਾ ਸੈਲੋ ਟੇਪ ਚੌੜੀ ਆਪਣੀ ਇੱਕ ਚੌੜੀ ਜਿਹੀ ਆਉਂਦੀ ਸੈਲੋ ਟੇਪ, ਦੋਨੇ ਪਾਸੇ ਲਾਤੀ ਨਾ, ਇੱਧਰਲੀ ਬੈਕ ਸਾਈਡ ਤੇ ਵੀ ਤੇ ਫਰੰਟ ਤੇ ਵੀ। ਇਹਦੇ ਨਾਲ ਇਹ ਬਚੀ ਰਹੂਗੀ, ਯਾਨੀ ਕਹਿਣ ਦਾ ਮਤਲਬ ਜੇ ਘਰੇ ਵੀ ਰੱਖਣੀ ਹੈ ਤੁਸੀਂ ਟੁੱਟੂਗੀ ਨਾ ਨਾ। ਦੋਸਤੋ, ਮੈਂ ਤਕਰੀਬਨ ਛੋਟੇ ਹੁੰਦੇ ਪੱਠੇ ਪੁੱਠੇ ਆਪਣੇ ਦਾਦੇ ਦੇ ਨਾਲ ਮੈਂ ਤਾਂ ਪਾਪਾ ਜੀ ਲੈਣ ਜਾਈਦਾ ਹੁੰਦਾ ਸੀਗਾ। ਕਾਫੀ ਟਾਈਮ ਬਾਹਰ ਵੀ ਲਾਏ ਮੈਂ ਪੰਦਰਾਂ ਕੁ ਸਾਲ, ਤੇ ਮੁੜ ਕੇ ਫੇਰ ਹੁਣ ਪੱਠੇ ਪੁੱਠੇ ਇੱਧਰ ਲਿਆਈ ਦੇ। ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਸੱਪ ਦੀਆਂ ਕੰਜਾਂ ਤਾਂ ਇੱਦਾਂ ਮਿਲਦੀਆਂ ਰਹਿੰਦੀਆਂ ਸੀਗੀਆਂ, ਜਾਣੀ ਕਦੀ ਛੋਟੀ ਮਿਲਣੀ, ਕਦੀ ਟੁੱਟੀ ਹੋਣੀ ਜਾਂ ਕਦੀ ਖਿੱਲਰ ਜਾਂਦੀ ਸੀਗੀ, ਪਰ ਐਡੀ ਲੰਬੀ ਸੱਪ ਦੀ ਕੰਜ ਮੇਰੇ ਹਿਸਾਬ ਨਾਲ ਦੋਸਤੋ ਇਹ ਜਿੰਨਾ ਕੁ ਮੈਂ ਮੀਟਰ ਮਾਰ ਕੇ ਦੇਖਿਆ ਨੌ ਕੁ ਫੁੱਟ ਦਾ ਸੱਪ ਆ ਇਹ, ਨੌ ਤੋਂ ਦਸ ਫੁੱਟ ਦਾ। ਤੇ ਇਹਦੀ ਮੈਂ ਰਾਤੀ ਲਿਆ ਕੇ ਇਹ ਸੱਪ ਦੀ ਕੰਜ ਨੂੰ ਤਕਰੀਬਨ ਮੈਂ ਦੋਨੇ ਪਾਸੇ ਇਹਨੂੰ ਸੈਲੋ ਟੇਪ ਇੱਦਾਂ ਲਾਤੀ। ਆਹ ਦੇਖੋ ਦੋਸਤੋ, ਫੇਸ ਵੀ ਇਹਦਾ ਐਨ ਬਣਿਆ, ਦੇਖੋ ਅੱਖਾਂ, ਤੇ ਤਕਰੀਬਨ ਪੂਰੀ ਦੀ ਪੂਰੀ ਕਿਤੋਂ ਵੀ ਟੁੱਟੀ ਨਹੀਂ ਹੈਗੀ, ਪੂਰੀ ਦੀ ਪੂਰੀ ਆਪਾਂ ਨੂੰ ਇਹ ਮਿਲ ਗਈ। ਤੇ ਹੁਣ ਮੈਂ ਇਹਨੂੰ ਸਾਂਭ ਕੇ ਰੱਖ ਲੈਣਾ, ਕਹਿੰਦਾ ਮਤਲਬ ਆਹ ਦੇਖੋ ਦੋਨੇ ਪਾਸੇ ਸੈਲੋ ਟੇਪ, ਇੱਧਰਲੀ ਸਾਈਡ ਵੀ ਤੇ ਇਹ ਇੱਧਰਲੀ ਸਾਈਡ ਵੀ, ਦੋਨੇ ਪਾਸੇ ਸੈਲੋ ਟੇਪ ਦੇ ਨਾਲ ਇਹ ਪੂਰੀ ਸੇਫ ਹੋ ਗਈ ਹੈ। ਲਓ ਪੂਰੇ ਦਾ ਪੂਰਾ ਸੱਪ ਆਪਾਂ ਦੇ ਕੋਲੇ ਹੀ ਆ। ਇਹ ਤਾਂ ਸਾਂਭੀ ਆ, ਕੋਈ ਐਡੀ ਵੀ ਵੱਡੀ ਗੱਲ ਨਹੀਂ ਹੈਗੀ। ਸਾਂਭਣ ਦਾ ਇਹੀ ਕਾਰਨ ਸੀਗਾ ਵੀ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਐਡੇ ਲੰਬੇ ਸੱਪ ਦੀ ਇਹ ਤਕਰੀਬਨ ਪੂਰੀ ਦੀ ਪੂਰੀ ਕੰਜ ਆਪਾਂ ਨੂੰ ਮਿਲੀ ਆ, ਥੋੜੀ ਵੀ ਜਿਹੜੀ ਟੁੱਟ ਗਈ ਨਹੀਂ ਹੈਗੀ। ਆਹ ਸਿਰਾ ਹੋ ਗਿਆ ਤੇ ਸਿਰੇ ਤੋਂ ਲੈ ਕੇ ਦੋਸਤੋ ਆਹ ਜਿੱਦਾਂ ਹੋ ਗਿਆ ਇਹਦਾ ਫੇਸ ਹੋ ਗਿਆ, ਯਾਨੀ ਕਿ ਇਹਦਾ ਮੂੰਹ ਹੋ ਗਿਆ, ਅੱਖਾਂ ਵੀ ਹੈਗੀਆਂ, ਤੇ ਇੱਦਾਂ ਤਕਰੀਬਨ ਆਹ ਦੇਖੋ ਸਿਰਾ ਐਂਡ ਤੱਕ ਬਿਲਕੁਲ ਇੱਕ ਵੀ, ਯਾਨੀ ਕਹਿਣ ਦਾ ਮਤਲਬ ਇੱਕ ਵੀ ਇੰਚ ਲਾ ਲਓ ਜਾਂ ਇੱਕ ਵੀ ਸੈਂਟੀਮੀਟਰ ਨਹੀਂ ਟੁੱਟੀ, ਪੂਰੀ ਦੀ ਪੂਰੀ ਹੈ।
ਤੇ ਇਹ ਹੁਣ ਇਹ ਟੇਪ ਲਾਈ ਕਰਕੇ ਬਿਲਕੁਲ ਸੇਫ ਹੋ ਗਈ ਹੈ, ਜਿੱਦਾਂ ਮਰਜ਼ੀ ਇਕੱਠੀ ਕਰਕੇ ਰੱਖ ਸਕਦੇ ਹਾਂ, ਟੁੱਟੂਗੀ ਨਾ। ਵੈਸੇ ਸ਼ੌਂਕ।